ਝੋਨੇ ਦਾ ਸੀਜ਼ਨ ਚਾਲੂ ਹੈ। ਪ੍ਰਵਾਸੀ ਮਜ਼ਦੂਰ ਝੋਨਾ ਲਾਉਣ ਵਾਸਤੇ ਤਕਰੀਬਨ ਬਿਹਾਰ 'ਚ ਹੀ ਆਏ ਨੇ, ਕਿਉਂਕਿ ਆਪਣੇ ਲੋਕ ਤਾਂ ਆਪਾਂ ਕੰਮ ਛੱਡ ਗਏ। ਇਹ ਸਾਰੇ ਬਿਹਾਰ ਦੇ ਲੋਕ ਨੇ ਜਿਹੜੇ ਝੋਨਾ ਲਾਈ ਜਾਂਦੇ ਨੇ। ਸਾਰਾ ਦਿਨ ਕੋਡਾ ਹੋ ਕੇ ਝੋਨਾ ਲਾਉਣਾ ਇੰਨੀ ਗਰਮੀ ਦੇ ਵਿੱਚ, ਪਾਣੀ ਵੀ ਗਰਮ ਹੁੰਦਾ ਹੈ, ਉੱਪਰੋਂ ਧੁੱਪ ਵੀ ਬਹੁਤ ਜ਼ਿਆਦਾ ਹੁੰਦੀ ਹੈ। ਬਹੁਤ ਔਖਾ ਕੰਮ ਹੈ। ਫਿਰ ਵੀ ਇਹ ਲੋਕ ਦਿਨ ਰਾਤ ਲੱਗੇ ਰਹਿੰਦੇ ਨੇ, ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਦੇਖੋ, ਇੰਨਾ ਕੰਮ ਕਰਕੇ ਸ਼ਾਮ ਨੂੰ ਠੰਡੇ ਪਾਣੀ ਨਾਲ ਨਹਾ ਕੇ ਬਿਨਾਂ ਪੱਖੇ ਤੋਂ ਮੋਟਰਾਂ 'ਤੇ ਪੈਂਦੇ ਨੇ। ਮੀਂਹ ਆਵੇ, ਹਨੇਰੀ ਆਵੇ, ਇਹਨਾਂ ਨੇ ਖਾਣਾ ਕਿਵੇਂ ਬਣਾਉਣਾ ਹੈ, ਕਿਵੇਂ ਰਹਿਣਾ ਹੈ? ਬਹੁਤ ਮੁਸ਼ਕਲ ਭਰਿਆ ਜੀਵਨ ਹੈ। ਆਪਾਂ ਇਹਨਾਂ ਨੂੰ ਜੋੜ ਦਿੰਦੇ ਹਾਂ ਆਪਣੇ ਮੁੰਡਿਆਂ ਨਾਲ ਵੀ ਉਹ ਵੀ ਵਿਦੇਸ਼ਾਂ ਜਾਂਦੇ ਆ। ਜੇ ਆਪਣੇ ਬੱਚੇ ਵਿਦੇਸ਼ਾਂ ਜਾਂਦੇ ਆ ਨਾ, ਉਹ ਰਹਿੰਦੇ ਵੀ ਤਾਂ ਕੋਠੀਆਂ 'ਚ ਨੇ, ਕਾਰਾਂ ਲੈ ਕੇ ਰਹਿੰਦੇ ਨੇ, ਠੀਕ ਹੈ, ਕਾਰਾਂ 'ਚ ਰਹਿੰਦੇ ਆ। ਆਪਾਂ ਦੌਲਤ ਕਮਾਉਣ ਜਾਂਦੇ ਹਾਂ, ਇਹ ਰੋਜੀ ਰੋਟੀ ਵਾਸਤੇ ਆਉਂਦੇ ਨੇ। ਰੋਜੀ ਰੋਟੀ ਅਤੇ ਦੌਲਤ 'ਚ ਬਹੁਤ ਇਹਨਾਂ ਦੇ ਘਰਾਂ ਦੇ ਵਿਚਾਰਿਆਂ ਦੇ ਵਿੱਚ ਬਹੁਤ ਬੁਰੇ ਹਾਲ ਹੁੰਦੇ ਨੇ। ਇਹ ਸਾਲ ਦਾ ਇਹਨਾਂ ਨੇ 6 ਮਹੀਨਿਆਂ ਦਾ ਇੱਥੋਂ ਝੋਨਾ ਲਾ ਕੇ ਹੱਕ ਦੀ ਕਮਾਈ ਕਰਕੇ ਲੈ ਕੇ ਜਾਂਦੇ ਨੇ। ਅਤੇ ਆਪਣੇ ਲੋਕ ਜੇ ਘਰ ਦੇ ਵਿੱਚ ਪੰਜ ਜੀਅ ਹੈ, 2 ਕਿੱਲੇ ਝੋਨਾ ਲਾਉਣਾ ਹੈ, ਤਾਂ ਇਹਨਾਂ ਦੇ ਮਗਰ ਫਿਰਦੇ ਰਹਿੰਦੇ ਅਤੇ ਮਗਰੋਂ ਕਹਿੰਦੇ ਆ, "ਮਰ ਗਏ ਓਏ, ਝੰਡੇ ਡੰਡਾ ਪਾ ਲਓ ਓਏ, ਸਾਨੂੰ ਕੁਛ ਨਹੀਂ ਬਚਦਾ ਓਏ, ਅਸੀਂ ਐਂ ਹੋ ਗਏ ਓਏ, ਅਸੀਂ ਉਹ ਹੋ ਗਏ ਓਏ।" ਯਾਰ, ਕੋਈ ਕੰਮ ਕਰਕੇ ਰਾਜੀ ਨਹੀਂ ਆਪਣੇ। ਵੱਟਾਂ ਘੜਨ ਦੀ ਹਿੰਮਤ ਨਹੀਂ ਕਿਸੇ ਦੇ ਵਿੱਚ ਵੀ ਅਸੀਂ ਆਪਦੀ ਵੱਟ ਡੌਲੀ ਘੜ ਦਈਏ ਅਤੇ ਸਾਡੀ ਕਿਸਾਨੀ ਦਾ ਬਣੂ ਕੀ? ਕਿਹੜੇ ਪਾਸੇ ਜਾ ਰਹੇ ਆਪਾਂ? ਕਿੱਧਰ ਨੂੰ ਜਾ ਰਹੇ ਹਾਂ? ਯਾਰ, ਇਹ ਮਜ਼ਦੂਰਾਂ ਨੂੰ ਆਪਾਂ 10 ਗੁਣਾ ਘੱਟ ਵੀ ਕੰਮ ਕਰ ਲਈਏ ਤਾਂ ਵੀ ਨਹੀਂ ਮਰਦੇ। ਆਪਾਂ ਤਾਂ ਕੰਮ ਹੀ ਨਹੀਂ ਕਰ ਰਹੇ, ਛੱਡ ਕੇ ਸਭ ਕੁਛ। ਇਹ ਬੰਦੇ ਦੇਖੋ ਕਿਵੇਂ ਵਿਚਾਰੇ ਚਾ ਕੋਡੇ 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 ਕੋਡੇ। ਇੱਕ ਬਾਈ ਇਹਨਾਂ ਦਾ ਜਿਹੜਾ ਹੈਗਾ ਨਾ, ਬਹੁਤ ਹੀ ਖੂਨ ਦੀਆਂ ਘੁੱਟਾਂ ਇਹਨਾਂ ਦੀ ਕਮਾਈ ਹੈ। ਬਹੁਤ ਜਿੰਦ ਜਾਨ ਲਾ ਕੇ, ਇਹ ਵੀ ਇਨਸਾਨ ਨੇ, ਆਪਾਂ ਵੀ ਇਨਸਾਨ ਹੈ। ਜਿਹੜਾ ਆਪਦਾ ਕਿੱਲਾ ਵੀ ਝੋਨਾ ਨਹੀਂ ਲਾ ਸਕਦੇ, 2 ਕਿੱਲੇ ਵੀ ਨਹੀਂ ਲਾ ਸਕਦੇ, ਅਤੇ ਆਪਾਂ ਗੱਲਾਂ ਕਰਦੇ ਹਾਂ ਧਰਨੇ ਲਾਉਂਦੇ। ਹੁਣ ਆਪਾਂ ਸਿਰਫ ਧਰਨਿਆਂ ਜੋਗੇ ਰਹਿ ਗਏ, ਕੰਮ ਕਾਰਾਂ ਤੋਂ ਤਾਂ ਆਪਾਂ ਗਏ। ਧਰਨੇ ਲਵਾਉਂਦੇ ਹੁਣ 1000 ਬੰਦਾ ਹੋ ਜਾਂਦਾ। ਜੇ ਤੁਸੀਂ ਇਹੀ ਬੰਦੇ ਇਕੱਠੇ ਕਰਕੇ ਝੋਨਾ ਲਾ ਲਓ, ਕਿੰਨੇ ਪੈਸੇ ਬਚਣ ਤੁਹਾਡੇ? ਨਾ, ਪਰ ਅਸੀਂ ਚੱਜ ਦਾ ਕੰਮ ਤਾਂ ਕਰਨਾ ਨਹੀਂ। ਅਸੀਂ ਤਾਂ ਝੰਡੇ ਡੰਡਾ ਪਾ ਕੇ ਮੁਰਦਾਬਾਦ, ਜਿੰਦਾਬਾਦ, ਘਰੇ ਚਾਹੇ ਜਵਾਕ ਬਾਹਰ ਨੇ, ਕੋਈ ਨਸ਼ਾ ਖਾਈ ਜਾਂਦਾ, ਕੋਈ ਕੁਛ ਕਰੀ ਜਾਂਦਾ। ਅਤੇ ਇਹ ਵਿਚਾਰੇ ਮਜ਼ਦੂਰ ਆਪਦਾ ਝੋਨਾ ਲਾਉਂਦੇ ਨੇ, ਵਧੀਆ ਆਪਦੀ ਕਿਰਤ ਕਰਦੇ ਨੇ ਅਤੇ ਦੇਖੋ ਮੋਟਰਾਂ 'ਤੇ ਕਿਵੇਂ ਰਹਿੰਦੇ ਨੇ, ਚੁੱਲ੍ਹਿਆਂ 'ਤੇ ਰੋਟੀ ਪਕਾਉਂਦੇ।